ਆਵਲਾ ਭਰਾਵਾ ਚਿੱਟੇ ਦਾ ਸੀਗਾ ਚਿੱਟੇ ਪਿੱਛੇ ਅਸੀਂ ਬੋਲੇ ਸੀਗੇ ਵੀ ਚਿੱਟਾ ਬੰਦ ਕਰਾਓ ਤੇ ਬੰਦ ਕੀਤਾ ਨੀਗਾ ਅੱਗੋਂ ਸਰਪੰਚ ਨੇ ਧਮਕੀਆਂ ਦਿੱਤੀਆਂ ਸਾਨੂੰ ਅੱਗੋਂ ਐਮਐਲਏ ਦਾ ਵੀ ਪੂਰਾ ਹਰਤਾ ਹੁਣ ਤਾਂ ਹੁਣ ਤਾਂ ਸਾਰਾ ਸਾਰਾ ਕੁਝ ਪਤਾ ਹੀ ਲੱਗ ਗਿਆ ਦਾ ਸਭ ਨੂੰ ਪਤਾ ਲੱਗ ਗਿਆ ਦਾ ਖਬਰ ਆ ਮੀਡੀਆ ਵਾਲਿਆਂ ਨੂੰ ਵੀ ਪਤਾ ਲੱਗ ਗਿਆ ਦਾ ਫਿਰ ਕੀ ਹੋਇਆ ਫਿਰ ਕੀ ਹੋਇਆ ਫਿਰ ਕੀ ਹੁਣ ਅਸੀਂ ਪੁਲਿਸ ਨੂੰ ਤਲਾਸ਼ ਕੀਤੀ ਸੀ ਪੁਲਸ ਆ ਹੀ ਨਹੀਂ ਕਰੇ ਇੱਕ ਵਾਰ ਵੀ ਨਹੀਂ ਆਈ ਜਿੱਦੇ ਸਾਡਾ ਘਰ ਸਾੜ ਤੇ ਉੱਦੇ ਸਾਡਾ ਮਜ਼ਾਕ ਬਣਾਉਣ ਆਈ ਸੀਗੀ ਪੁਲਸ ਉਹ ਵੀ ਮਜ਼ਾਕ ਬਣਾ ਕੇ ਤੁਰ ਗਈ ਸੀ ਅੱਜ ਵੀ ਐਮਐਲਏ ਅੱਜ ਐਮਐਲਏ ਤਾਂ ਨਹੀਂ ਆਇਆ ਜੀ ਹੋਰ ਕੋਈ ਅ ਐਸਡੀ ਕੇ ਉਹ ਆਇਆ ਸੀ ਵਿਚਾਰਾ ਤੇ ਉਹਨੇ 50000 ਦਾ ਚੈੱਕ ਦਿੱਤਾ ਹੈਗਾ ਕੱਲਾ 50000 ਨਾਲ ਹਜੇ ਕੋਈ ਸ਼ਰਤ ਵੀ ਨਹੀਂ ਪੈਂਦੀਗੀ ਨਾ ਕੋਈ ਜਿਹੜਾ ਸਾਡੇ ਕੋਲੇ ਸਮਾਨ ਹਜੇ ਘਾਟਾ ਉਹ ਵੀ ਨਹੀਂ ਰਹਿੰਦੀ ਨਾ ਹੀ ਅਸੀਂ ਹਜੇ ਘਰ 'ਚ ਰਹਿ ਸਕਦੇ ਆ ਨੁਕਸਾਨ ਹੈ ਜਿਹੜਾ ਕਿੰਨਾ ਕੁ ਹੋਇਆ ਫਿਰ ਨੁਕਸਾਨ ਤਾਂ ਵੀਰੇ ਕਹਿ ਨਹੀਂ ਸਕਦੇ ਮੇਰਾ ਤਾਂ ਕੋਠੀ ਟਾਇਪ ਤੇ ਘਰ ਪਾਇਆ ਹੋਇਆ ਸਾਰਾ ਮੇਰਾ ਪੱਕਾ ਸੀ ਲੈਂਟਰ ਲੱਗਾ ਸੀ ਸਭ ਝੁਕ ਗਿਆ ਥੱਲੇ ਤੇ ਸਰਕਾਰ ਨੇ ਤਾਂ ਇੱਕ ਇੱਕ ਕਮਰਾ ਪਾ ਕੇ ਦੇਣਾ ਕੀ ਮੇਰੀ ਕੋਠੀ ਖੜੀ ਕਰ ਦੇਣਗੇ ਮੈਨੂੰ ਜਾਨ ਦੁਬਾਰਾ ਮੇਰਾ ਲੱਗੇ ਸੀ ਇਨਵਰਟਰਾਂ ਤੱਕ ਮੇਰੇ ਘਰ ਚ ਸੀਗਾ ਸਾਰਾ ਕੁਝ ਸਹੂਦਾ ਸੀਗੀ ਕਿ ਮੈਨੂੰ ਉਹ ਮਿਲ ਜੂਗਾ ਕੁਝ ਵੀ ਨਹੀਂ ਮਿਲਦਾ ਮੈਨੂੰ ਸਿਉਣਾ ਵੀ ਸੀ ਮੇਰਾ ਸਿਉਣਾ ਵੀ ਮੇਰਾ ਝੱਕ ਕੇ ਲੱਗੇ ਸਾਡਾ ਕਿਸੇ ਵੀ ਘਰ ਦਾ ਕੁਝ ਨਹੀਂ ਛੱਡਿਆ ਸਰਕਾਰ ਵੱਲੋਂ ਇਹ ਤਾਂ ਵਗੈਰਾ ਹੋ ਕੁਝ ਦਿੱਤਾ ਗਿਆ ਸਰਕਾਰ ਵੱਲੋਂ ਤਾਂ ਅਜੀ ਦਿੱਤੇ ਦੋ ਹੋਰ ਜੰਗਾ ਤੇ ਦੋ ਕੰਬਲ ਆ ਤੇ ਇੱਕ ਬਿਜਲੀ ਵਾਲਾ ਚੁੱਲਾ ਦਿੱਤਾ ਗਿਆ ਤੇ 10 ਪੰਜ ਪੰਜ ਕਿਲੋ ਖੰਡ ਤੇ 20 ਕਿਲੋ ਆਟਾ ਦਿੱਤਾ ਗਿਆ ਹੋਰ ਸੰਸਥਾ ਵੱਲੋਂ ਕੁਝ ਨਹੀਂ ਔਰ ਇੱਕ ਜੀ ਲੁਧਿਆਣੇ ਤੋਂ ਆਏ ਸੀ ਉਹਨਾਂ ਨੇ ਵਿਚਾਰਿਆਂ ਨੇ ਬਹੁਤ ਬਹੁਤ ਮਦਦ ਕੀਤੀ ਹੈ ਸਾਡੀ ਉਹਨਾਂ ਨੇ ਪਾਣੀ ਵਾਲੀਆਂ ਟੈਂਕੀਆਂ ਚਕਲਾਵੇਲਨਾ ਤੇ ਤਵਾ ਪ੍ਰੰਤ ਸਾਰਾ ਦੇਖ ਕੇ ਗਏ ਆ ਸਾਨੂੰ ਹਾਂਜੀ ਤੇ ਹੋਰ ਸਾਡੀ ਕਿਸੇ ਵੱਲੋਂ ਕੋਈ ਮਦਦ ਨਹੀਂ ਕੋਈ ਐਮਐਲ ਤੋਂ ਮਦਦ ਨਹੀਂ ਆਈ ਹਜੇ ਕੋਈ ਸਰਪੰਚ ਨੇ ਨਹੀਂ ਸਤ ਨੂੰ ਸੂਕੀ ਸਪੋਰਟ ਕੀਤੀ ਵੀ ਹਾਂ ਮੈਂ ਤੁਹਾਡੇ ਨਾਲ ਖੜਾ ਜਾਂ ਤੁਹਾਡੇ ਮੈਂ ਘਰ ਪਵਾ ਰਿਆ ਇਹੋ ਜੀ ਕੋਈ ਮਦਦ ਨਹੀਂ ਸਾਨੂੰ ਆ ਰਹੀ ਕੋਟਾ ਵੇਲੇ ਤਾਂ ਐਮਐਲ ਤੇ ਗਿੜੇਣ ਕਿਸੀ ਕਿਤੇ ਅੱਜ ਹੁਣ ਕਿਉਂ ਨਹੀਂ ਆਇਆ ਕੀ ਪਤਾ ਜੀ ਉਹ ਤਾਂ ਨਾਲ ਆ ਜੀ ਉਹ ਤਾਂ ਨਾਲ ਆ ਹੁਣ ਤਾਂ ਪਾਰਟੀ ਬਾਜੀ ਬਣੀ ਜਾਂਦੀ ਆ ਹੁਣ ਤਾਂ ਸਾਡਾ ਤਾਂ ਮਜ਼ਾਕ ਬਣਾਇਆ ਜਾਂਦਾ ਸਾਡੀ ਕੋਈ ਮਦਦ ਲਈ ਤਾਂ ਖੜ ਨਹੀਂ ਰਿਹਾ ਸਾਡਾ ਤਾਂ ਮਜ਼ਾਕ ਬਣਾਇਆ ਜਾਂਦਾ ਸਾਨੂੰ ਤਾਂ ਐਂ ਕਹਿ ਰਹੇ ਆ ਕਿ ਇਹਨਾਂ ਦਾ ਕੈਰੇਕਟਰ ਲੂਜ ਆ ਅਸੀਂ ਤਾਂ ਫਿਰ ਜਮ ਲੂਜ ਹੀ ਆ ਤਕਰੀਬ ਆ ਜਦੋਂ ਗਰੀਬਾਂ ਦੀ ਕੋਈ ਇੱਜ਼ਤ ਨਹੀਂ ਹੁੰਦੀ ਜੇਰ ਕੋਈ ਮੈਂਬਰ ਸਰਪੰਚ ਬੰਦਾ ਪੁਲਿਸ ਕਹਿੰਦੀ ਵੀ ਇੱਕ ਦਿਨ ਪਹਿਲਾਂ ਸੋਡੇ ਵੱਲ ਵੀ ਜੀ ਆਪਣੋਂ ਦੇਤੇ ਵੀ ਮੇਰੇ ਤੇ ਹਮਲਾ ਹੋਇਆ ਸੀ ਅਸੀਂ ਪੰਜ ਬੁੜੀਆਂ ਕਿੰਨਾਂ ਸੀ ਆ ਕੁੜੀ ਨੇ ਜਿਹੜੀ ਨੇ ਬਿਆਨ ਦਿੱਤੇ ਆ ਇਹ ਵੀ ਨਾਲ ਸੀ ਇਹ ਵਿਚਾਰੀਆਂ ਉੱਥੇ ਕੁਝ ਨਹੀਂ ਬੋਲੀਆਂ ਚੁੱਪ ਕਰਕੇ ਖੜ੍ਹ ਗਈਆਂ ਜਦੋਂ ਪੂਰੀ ਤਰ੍ਹਾਂ ਉਹ ਮੇਰੇ ਤੇ ਰੋਹ ਮਾਰਨ ਲੱਗ ਗਿਆ ਮੇਰੇ ਤੇ ਗੱਡੀ ਚੜਾਉਣ ਲੱਗ ਗਿਆ ਆ ਬੀਬੀ ਖੜੀ ਆ ਇਹ ਮੇਰੇ ਨਾਲ ਬਰਾਬਰ ਹੋ ਕੇ ਖੜ੍ਹ ਗਈ ਕਹਿੰਦੀ ਲੈ ਸਾਡੇ ਦੋਨਾਂ ਤੇ ਗੱਡੀ ਚੜਾ ਦੇ ਤੂੰ ਤੇ ਉੱਥੇ ਕਿਰਪਾਨ ਵੀ ਕੱਢੀ ਗਈ ਮੇਰੇ ਮਾਰਨ ਵਾਸਤੇ ਉੱਥੇ ਕੋਈ ਵੀ ਐਹੋ ਜਿਹਾ ਬੰਦਾ ਉੱਠ ਗਿਆ ਇਹ ਨਹੀਂ ਕਿਹਾ ਵੀ ਇਹ ਤੂੰ ਕੀ ਕਰ ਰਿਹਾ ਸਰਪ ਕੀ ਕੀ ਕਹਿੰਦੇ ਆ ਮੈਂਬਰ ਦੋ ਮੈਂਬਰ ਸੀ ਉਹਦੇ ਉਹਨਾਂ ਨੇ ਵੀ ਨਹੀਂ ਕਿਹਾ ਗਏ ਗੱਲ ਵੀ ਤੂੰ ਕੀ ਕਰਦਾ ਇਹ ਤੇ ਹੁਣ ਉਹ ਮੁੱਕਰੀ ਜਾਂਦੇ ਆ ਕਿ ਸਾਡੇ ਕੋਲ ਤਾਂ ਕੁਝ ਆਇਆ ਹੀ ਨਹੀਂ ਸਾਡੇ ਕੋਲ ਤਾਂ ਕਿਸੇ ਨੇ ਕਿਹਾ ਹੀ ਨਹੀਂ ਕਿ ਆ ਕਿਉਂ ਨਹੀਂ ਅਸੀਂ ਕੀ ਝੂਠ ਮਾਰੀ ਜਾਂਦੇ ਆ ਜਾ ਅਸੀਂ ਕਿ ਉਹੀ ਮਜ਼ਾਕ ਬਣਾਈ ਬੈਠੇ ਆਪਣੇ ਆਪ ਨੂੰ ਸਾਡਾ ਜੀ ਕਰਦਾ ਸੀ ਘਰਾਂ ਚ ਪੀ ਗਏ ਜਾਂ ਅਸੀਂ ਘਰਾਂ ਦੇ ਘਰੋਂ ਮੰਗ ਕੇ ਰੋਟੀ ਖਾ ਗਏ ਜਿਹੜਾ ਬੰਦਾ ਡੱਬੀ ਦੀ ਸੇਖਣੀ ਮੰਗਣ ਗਿਆ ਹੋਊਗਾ ਉਹ ਬੰਦਾ ਅੱਜ ਭੀਖ ਮੰਗਣ ਵਾਲੀ ਗੱਲ ਹੋਈ ਪਈ ਆ ਮੈਂ ਘਰ ਚ ਕਿਸੇ ਦੇ ਨਾ ਅੱਜ ਤੱਕ ਡੱਬੀ ਦੀ ਸੇਖਣੀ ਮੰਗਣ ਗਈ ਸੀ ਜਿਹੜੀ ਹੁਣ ਮੈਂ ਮਿਹਨਤਾਂ ਕਰਦੀ ਫਿਰਦੀ ਆ ਘਰ ਘਰ ਮੇਰਾ ਸਾਰਾ ਲੈਂਟਰ ਥੱਲੇ ਝੁਕ ਗਿਆ ਮੈਨੂੰ ਕੀ ਦੇ ਦੇਣਗੇ ਹੁਣ ਪਾ ਕੇ ਕੋਈ ਕੁਝ ਨਹੀਂ ਪਾ ਕੇ ਦਿੰਦੇ ਕੱਲਾ ਸਰਕਾਰ ਨੇ ਇੱਕ ਕਮਰਾ ਪਾ ਕੇ ਦੇਣਾ ਪਾ ਕੇ ਬਸ ਤੁਰ ਜਾਣਗੇ ਤੇ ਜਿਹੜਾ ਮੇਰਾ ਇਹਨਾਂ ਨੁਕਸਾਨ ਹੋਇਆ ਕੌਣ ਪਰਭਾਈ ਕਰੂਗਾ ਕੋਈ ਕਰ ਸਕ ਮੰਗਾ ਸੀ ਇਹ ਕਰਦੇ ਵੀ ਸਾਡਾ ਜਿਹੜਾ ਜਿਹੜਾ ਜਿੰਨਾ ਵੀ ਨੁਕਸਾਨ ਹੋਇਆ ਸਾਰੇ ਪਰਿਵਾਰਾਂ ਦਾ ਸਾਨੂੰ ਪਰਵਾਹੀ ਕੀਤੀ ਜਾਵੇ ਸਾਨੂੰ ਬੈਠਣ ਯੋਗ ਕੀਤਾ ਜਾਵੇ ਵੀ ਅਸੀਂ ਆਪਦੇ ਘਰ ਚ ਬੈਠ ਸਕੀਏ ਤੇ ਇਨਸਾਫ ਚਾਹੀਦਾ ਉਹ ਬੰਦਿਆਂ ਨੂੰ ਉਮਰ ਭਰ ਦੀ ਕੈਦ ਤੇ ਜਾਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਵੀ ਜਿਹੜਾ ਇਹ ਬੰਦੇ ਉੱਠ ਕੇ ਦੁਬਾਰਾ ਕਿਸੇ ਤੇ ਭੈਣ ਭਰਾ ਤੇ ਇਹੋ ਜਿਹੀ ਹਰਕਤ ਨਾ ਕਰਨ ਤੇ ਉਹਨਾਂ ਦਾ ਜਿਹੜਾ ਪਰਿਵਾਰ ਆ ਮੈਂ ਤਾਂ ਇਹ ਕਹਿੰਨੀ ਵੀ ਪਰਿਵਾਰ ਵੀ ਉਹਨਾਂ ਦਾ ਪਿੰਡ ਚੋਂ ਬੇਦਖਲ ਕੀਤਾ ਜਾਵੇ ਵੀ ਜਿਹੜੇ ਉਹਨਾਂ ਦੇ ਥਾਂ ਉਹ ਸਰਕਾਰ ਦੇ ਬਣੇ ਜਾਣ ਵੀ ਸਾਨੂੰ ਤੇ ਇੱਥੇ ਪਿੰਡ ਚ ਦਿਸਣੇ ਨਹੀਂ ਚਾਹੀਦੇ ਮੇਰਾ ਨਾਮ ਰੁਪਿੰਦਰ ਕੌਰ ਹੈ। ਦਾਨ ਸਿੰਘ ਵਾਲਾ ਹੈ। ਕੀ ਮਾਮਲਾ ਹੋਇਆ ਸੀ ਯਾਰ? ਇਹ ਜੱਗ ਲਈ ਤੁਹਾਡੇ ਘਰ ਨੂੰ ਕਿਉਂ ਅੱਗ ਲਗਾਈ? ਕੀ ਕਰਨੀ ਸੀ? ਬਸ ਇਹ ਚਿੱਟੇ ਦਾ ਹੀ ਕਿਹਾ ਸੀਗਾ ਜੀ। ਅਸੀਂ ਇਹ ਹੀ ਕਿਹਾ ਸੀਗਾ ਵੀ ਤੂੰ ਜਿਹੜਾ ਚਿੱਟਾ ਨਾ ਵੀਰੇ ਇੱਥੇ ਆ ਗਲੀ ਚ ਨਾ ਵੇਚਿਆ ਕਰ ਵੀ ਹੋਰ ਆਸ-ਪਾਸੇ ਵੇਚ ਲਿਆ ਕਰ। ਵੀ ਸਾਡੇ ਛੋਟੇ-ਛੋਟੇ ਬੱਚੇ ਆ ਜਿਹੜੇ ਤੂੰ ਖਰਾਬ ਹੁੰਦੇ ਆ। ਹੈ ਨਹੀਂ ਗੱਲ ਤੋਂ ਤੇ ਉਹ ਜਿਹੜਾ ਮੇਰੇ ਚਾਚੇ ਦਾ ਮੁੰਡਾ ਸੀ ਤੇ ਉਹ ਦੁਕਾਨ ਤੇ ਨਾ ਸੌਦਾ ਲੈਣ ਗਿਆ ਸੀਗਾ। ਤੇ ਜਦੋਂ ਨੇ ਉਹਨੂੰ ਗੱਲ ਕਹੀ ਤੇ ਉਹਨੇ ਕਿਰਪਾਨ ਕੱਢ ਲਈ ਗੱਟੀ ਚੋਂ। ਕਨਪਾਨ ਕੱਢ ਲਈ ਮਾਰਨ ਜਾਵੜਿਆ ਇਹਨੇ ਮੇਰੇ ਜੇੜ ਦਾ ਮੁੰਡਾ ਜਾਵੜਿਆ ਮੇਰੇ ਘਰ ਵਾਲਾ ਜਾਵੜਿਆ ਜਿਹੜਾ ਜਾਵੜਿਆ ਛਡਾਉਣ ਲੱਗੇ ਕਾ ਉਹਨਾਂ ਦੇ ਵੀ ਮਾਰਨਾ ਫਿਰ ਅਸੀਂ ਇਹਨੇ ਪੁਲਿਸ ਨੂੰ ਤਲਾਹ ਦਿੱਤੀ ਸਾਡੀ ਕੋਈ ਸੁਣਵਾਈ ਨਹੀਂ ਦੂਜਾ ਦਿਨ ਟੱਪ ਗਿਆ ਤੀਜੇ ਦਿਨ ਟੱਪ ਗਿਆ ਅਸੀਂ ਸਰਪੰਚ ਕੋਲੇ ਵੀ ਗਏ ਸਾਡੇ ਪਿੰਡ ਦਾ ਸਰਪੰਚ ਆ ਜਿਹੜਾ ਉਹਦੇ ਕੋਲੇ ਗਏ ਅਸੀਂ ਪੰਜ ਛੇ ਜਣੀਆਂ ਬੁੜੀਆਂ ਗੱਲਾਂ ਅਸੀਂ ਆਖਿਆ ਵੀ ਸਾਡਾ ਟਿਕਾ ਕਰਾ ਦਿਓ ਇਹ ਗੱਲ ਵਾੜੀ ਵਧੀ ਪਈ ਆ ਜਾਂ ਤਾਂ ਉਹ ਮਾਰ ਦੇਣਗੇ ਜਾਂ ਅਸੀਂ ਮਾਰ ਦਾਂਗੇ ਉਹਨਾਂ ਨੂੰ ਫਿਰ ਫਿਰ ਕਿਉਂ ਉਹਨੇ ਗੱਲ ਨਹੀਂ ਸੁਣੀ ਉੱਥੇ ਵੀ ਗੱਡੀ ਚੜਾਉਂਦਾ ਸੀਗਾ ਇਸ ਸਰਪੰਚ ਦੇ ਘਰੇ ਉਹ ਮੁੰਡਾ ਉਹਨੇ ਤਲਵਾਰ ਕੱਢ ਲਈ ਕਹਿੰਦਾ ਮੈਂ ਅੱਜ ਸਾਰਾਂ ਦੇ ਘਰਾਂ ਨੂੰ ਅੱਗ ਲਾ ਕੇ ਜਾਊਂਗਾ ਸਟਾਰਟ ਮੈਨੂੰ ਡੱਬੀ ਓਨ ਕਰ ਬਹੁਤ ਸੁਣ ਤਲਾਕ ਕੀਤੀ ਸੀ ਉਦੋਂ ਸਾਡੀ ਕੋਈ ਸੁਣਵਾਈ ਨਹੀਂ ਸੁਣੀ ਕਿਸੇ ਨੇ ਵੀ ਅਸੀਂ ਰੋਂਦੇ ਵਿਲਕਦੇ ਰਹਿੰਦੇ ਸੀ ਥਾਣੇ ਗਏ ਸੀ ਤੁਸੀਂ ਥਾਣੇ ਗਏ ਸੀਗੇ ਹੀ ਕਿੰਨੇ ਚਿਰਵਾਦਾ ਸੀ ਪੁਲਿਸ ਤੀਜੇ ਦਿਨ ਵਾਧਾਈ ਹੈ ਹਾਂਜੀ ਬਾਪੂ ਜੀ ਕੀ ਨਾਮ ਹੈ ਕਿਹੜਾ ਪਿੰਡ ਤੁਹਾਡਾ ਰਣਜੀਤ ਸਿੰਘ ਕਿਹੜਾ ਪਿੰਡ ਹੈ ਦਾਨ ਸਿੰਘ ਵਾਲਾ ਜੀ ਕੀ ਮਾਮਲਾ ਹੋਇਆ ਸੀ ਜਿਹੜਾ ਇੱਥੇ ਐਡਾ ਵੱਡਾ ਜਿਹੜਾ ਹੋ ਗਿਆ ਕਹਿੰਦਾ ਕੀ ਮਸਲਾ ਜ ਫਰਮਿ ਜਲਾ ਦਿੱਤੀ ਗਿਆ ਗੱਲਾਂ ਮਾਮਲਾ ਜੀ ਇਹੋ ਆਖਿਆ ਸੀਗਾ ਵੀ ਐਸੇ ਨਾ ਜਟਾ ਵੇਚ ਭਾਈ ਕਿਉਂ ਬੱਚਿਆਂ ਨੂੰ ਖਰਾਬ ਕਰਦਾ ਅੱਛਾ ਇਥੇ ਖਤ ਪੈ ਗਿਆ ਤਿੰਨ ਰਾਤਾਂ ਲੜਾਈ ਕਰੀ ਗਿਆ ਇਹ ਅੱਛਾ ਕੋਈ ਮੌਕੇ ਤੇ ਪੁਲਿਸ ਨਹੀਂ ਆਈ ਤਲਾਹ ਦਿੱਤੀ ਸੀ ਜਦੋਂ ਦੋ ਬੰਦਾ ਦਾ ਸੱਟਾ ਵਜ ਗਿਆ ਸਾਡੇ ਅੱਛਾ ਫਿਰ ਪੁਲਿਸ ਨਹੀਂ ਆਈ ਉਸ ਬਾਅਦ ਜਦੋਂ ਤੀਜੀ ਰਾਤ ਫਿਰ ਇਹਨੇ ਅੱਗ ਲਾਤੀ ਦਿਨੇ ਜੀ ਆਖੀ ਗਿਆ ਮੈਂ ਅੱਗ ਲਾਉਂਗਾ ਅੱਜ ਅੱਗ ਲਾਉਂਗਾ ਅੱਜ ਸੋਤੇ ਪਿਆ ਤੋਂ 10 ਵਜੇ 11 ਵਜੇ ਆ ਕੇ ਦਬਲੇ ਕਿੰਨੇ ਕੁ ਬੰਦੇ ਆਏ ਸੀਗੇ ਜੀ ਬੰਦੇ ਬਹੁਤ ਸੀਗੇ ਜੀ तकरीबन ਕਿੰਨੇ ਕਹਾਂਗੇ 50 ਬੰਦੇ ਸਾਕੇ ਮੈਂ ਤਾਂ ਹਸਪਤਾਲ ਸੱਟਿਆ ਪਿਆ ਸੀ ਜੀ ਉੱਥੇ ਮੁੰਡੇ ਉੱਥੇ ਲੈ ਗਿਆ ਦੋ ਮੁੰਡੇ ਪਹਿਲੀ ਰਾਤ ਪੁਲਿਸ ਕਿੰਨੇ ਚਿਰ ਬਾਅਦ ਪੁਲਸ ਦੇ ਬਾਅਦ ਜੀ ਦੂਜੇ ਦਿਨ ਆਈ ਪੁਲਿਸ ਰਾਤ ਨੂੰ ਪੁਲਿਸ ਵੀ ਨਹੀਂ ਰਾਤ ਨੂੰ ਨਹੀਂ ਆਈ ਰਾਤ ਨੂੰ ਨਹੀਂ ਆਈ ਆ ਕੇ ਕਿਸ ਚੀਜ਼ ਨਾ ਲਈ ਸੀ ਉਹਨਾਂ ਨੇ ਹਾਂ ਜੀ ਅਗ ਪੈਟਰੋਲ ਸੱਟ ਕੇ ਜੀ ਰਾਤ੍ਰੋਲ ਬੰਬ ਬਣਾਈ ਨਰਾਦਰੂ ਪੁਲਿਸ ਨੂੰ ਤੁਸੀਂ ਥੋੜੀ ਗੱਲ ਤਲਾਹ ਕੀਤੀ ਸੀ ਵੀ ਆ ਫੜੇ ਗਿਆ ਕੁਝ ਹੋ ਗਿਆ ਹਾਂ ਜੀ ਹਾਂ ਰੌਟ ਪਾਈ ਵੀ ਅਸੇ ਉਹਨਾਂ ਨੇ ਗੱਲ ਨਹੀਂ ਸੁਣੀ ਮੇਜਰ ਸਿੰਘ ਕਿਹੜਾ ਪਿੰਡ ਆ ਆਹੀ ਪਿੰਡ ਹੈ ਦਾਨ ਸਿੰਘ ਕੀ ਮਾਮਲਾ ਹੋਇਆ ਸੀ ਜੀ ਕੱਲ ਕਰੀਏ ਜੀ ਮਾਮਲਾ ਜੀ ਕੋਈ ਨਹੀਂ ਨਸ਼ੇ ਨਸ਼ੇ ਦੀ ਲੜਾਈ ਹੋ ਤੀ ਸੀ ਮੁੰਡੇ ਆ ਤੇ ਸੀ ਮਰ ਜਾਣਗੇ ਕਿ ਆਪਣੇ ਖਾ ਕੇ 3 ਮੁੰਡੇ ਮਰ ਗਏ ਆ ਉਹ ਬੰਦਾ ਮਤਲਬ ਇਹਨਾਂ ਦੇ ਘਰ ਪਹੁੰਚ ਗਿਆ ਰੋਕਿਆ ਗਿਆ ਸੀ ਨਸ਼ੀ ਤੋਂ ਛੋਟੇ ਵੱਲੋਂ ਕੀ ਕੀ ਸੀਗਾ ਲੜਾਈ ਕਿਉਂ ਹੋਈ ਨਹੀਂ ਸਾਡੇ ਵੱਲੋਂ ਅਸੀਂ ਰੋਕਦੇ ਸੀ ਉਹ ਬੰਦਾ ਕੀ ਕੰਮ ਕਰਦਾ ਸੀ ਉਹ ਬੰਦਾ ਆਹੀ ਲੁੱਟਾ ਖੋਈ ਫਿਰ ਕੀ ਹੋਇਆ ਜੀ ਫਿਰ ਕੀ ਹੋਇਆ ਉੱਥੇ ਗੱਲ ਪਹੁੰਚ ਗਿਆ ਸਾਡੇ ਬੰਦਿਆਂ ਦੇ ਸੱਤਾਂ ਮਾਰੀਆਂ ਨੇ ਇਹ ਤੋਂ ਵੱੱਦਾ ਵੱੱਦਾ ਕੰਮ ਤੇ ਕਰਨ ਵਾਪ ਲਾਈ ਕਿਨੇ ਕਰਾਣੋਂ ਆਪ ਲੱਗ ਅੱਠ ਕਰਾਣੋਂ ਕਿੰਨੇ ਕੁ ਬੰਦੇ ਚੱਕਨੇ ਜਰੂਰੀ ਸੀਗੇ ਜਕਮੀ ਹੋਏ ਸੀ ਆਪਣੇ ਇੱਥੇ ਬੰਦੇ 4 ਅੱਗੇ 5 5 ਵੱਟ ਵੱਟ ਹੋਏ 5 5 ਜੋਦ ਸੇ ਇੱਕ ਕਾਫਰ ਦਾ ਇੱਥੇ ਤੁਹਾਡੇ ਵੱਡੇ ਕੋਲ ਪੁਲਿਸ ਨੂੰ ਕਲਾ ਦਿੱਤੀਗੀ ਜੀ ਦਿੱਸੀ ਸੀ ਅਰਾਊਟ ਪੋਈ ਮੈਂ ਦੂਜੇ ਦਿਨ ਆਹ ਹਰ ਬੰਦੇ ਮੇਰੇ ਨਾਲ ਸੀ ਜਿਨ੍ਹਾਂ ਦੇ ਘਰ ਨੂੰ ਆਪ ਲਗਾਈ ਫਿਰ ਪੁਲਿਸ ਲੇਟ ਕਿਉਂ ਹੋ ਗਈ ਕਾਰਨ ਕੀ ਰਿਹਾ ਤੁਸੀਂ ਵੇਖੋ ਜੀ ਕਿਵੇਂ ਕੀ ਕਾਰਨ ਉਹਨਾਂ ਨੇ ਉਹਨਾਂ ਨੇ ਤਾਂ ਸਾਨੂੰ ਆਦੇ ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ ਕਿਹਨਾਂ ਕਹਿੰਦੀ ਕੌਣ ਕਹਿੰਦੀ ਕਿ ਬਟ ਟਾਈਮ ਦਾ ਔਰ ਸਾਲੇ ਥਾਣੇ ਵਾਲਿਆ ਤੇ ਜਦੋਂ ਆਇਆ ਫਿਰ ਕਿੰਨਾ ਚਿਰ ਬਾਅਦ ਆਇਆ ਉਹ ਤਾਂ ਵਾਵਾ ਚਰਵਾਦ ਆਇਆ ਦੂਜੇ ਤੀਜੇ ਦਿਨ ਹੀ ਆਇਆ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ